ਦਿਓ ਜੀ। ਤੁਸੀਂ ਹੁਣ ਤਾੜੀਆਂ ਵੱਲੋਂ ਕੰਜੂਸੀ ਨਾ ਕਰਿਓ।
ਖਿੱਚ ਦੋ, ਖਿੱਚ ਦੋ।
2 ਮਿੰਟ ਖਿੱਚ ਦੇ, ਪਹਿਲਾਂ ਫੋਟੋ ਖਿੱਚੋ। ਲਓ ਜੀ, ਖਿੱਚੋ ਬਾਪਾ ਜੀ। ਨਾ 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 ਨਾ, ਓਏ, ਆ ਮੈਂ ਕਿਹਾ ਆ ਕਰੋ ਕਰੋ ਜੀ, ਲਓ ਲਓ, ਆਓ ਜੀ ਆਓ, ਕਰੋ ਕਰੋ ਕਰੋ, ਚਲੋ ਜੀ।
ਚਲੋ ਨਾਲ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸ਼ੇਰੀ ਕਲਸੀ ਜਿੰਦਾਬਾਦ, ਸ਼ੇਰੀ ਕਲਸੀ।
ਨਾਰੀਅਲ ਕਿੱਥੇ ਲਿਆਂਦਾ ਕਿ ਨਹੀਂ? ਨਾਰੀਅਲ ਨਹੀਂ ਲਿਆਂਦਾ।
ਸ਼ੇਰੀ ਕਲਸੀ।
ਨਾਰੀਅਲ ਨਹੀਂ, ਲੱਡੂ ਲਿਆਂਦੇ।
ਆਵਾ। ਅੱਛਾ, ਲੋ ਬਾਬਾ।
ਲਓ ਜੀ। ਕਿੰਨੇ ਲੋਕਾਂ ਨੂੰ ਇਹਦਾ ਫਾਇਦਾ ਹੋਇਆ?
ਦੇਖੋ ਜੀ, ਅੱਜ ਇਹ ਨਵਾਂ ਜਿਹੜਾ ਉਸਾਰੀ ਨਾਲ ਪੁਲ ਜਿਹੜਾ ਬਣਨ ਜਾ ਰਿਹਾ, ਇਹ 2 ਕਰੋੜ 55 ਲੱਖ ਦੀ ਲਾਗਤ ਹੈ ਔਰ ਬੜੀ ਇਹਦੀ ਡਿਮਾਂਡ ਵੀ ਸੀ ਔਰ ਸ਼ਹਿਰ ਦੇ ਵਿੱਚੋਂ ਇਹ ਜਿਹੜਾ ਪੁਲ ਆ, ਮੈਨੂੰ ਇੰਨਾ ਮਾਣ ਵੀ ਹੈ ਔਰ ਆਉਣ ਵਾਲੇ ਸਮੇਂ ਨੂੰ ਹੋਰ ਵੀ ਪ੍ਰੋਜੈਕਟ ਜਿਹੜੇ ਐਸੇ ਕੇ ਲੈ ਕੇ ਆਵਾਂਗੇ, ਕਿਉਂਕਿ ਮੈਂ ਧੰਨਵਾਦ ਕਰਦਾ ਹਾਂ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੇ ਇਹ ਕੰਮ ਚੱਲ ਰਹੇ ਨੇ।
ਹਾਂ,
ਸੋ ਇਹ ਪੁਲ ਦੇ ਨਾਲ ਇੱਥੇ ਲਾਗੇ ਸਕੂਲ ਨੇ, ਇਹ ਕਲੋਨੀਆਂ ਨੇ, ਨਾਲ ਹੀ ਕਾਹਨੂੰਵਾਨ ਰੋਡ ਪੈ ਰਿਹਾ। ਇਹਦੀ ਜਦੋਂ ਕ੍ਰਾਸਿੰਗ ਹੋਣੀ ਸ਼ੁਰੂ ਹੋ ਜੂਗੀ ਤੇ ਮੈਨੂੰ ਲੱਗਦਾ ਹੈ ਵੀ ਆਪਣੇ ਲੋਕਾਂ ਨੂੰ ਜਿਹੜਾ ਕਾਹਨੂੰਵਾਨ ਚੁੰਗੀ ਦੇ ਉੱਤੇ ਰਸ਼ ਲੱਗਾ ਹੁੰਦਾ ਸੀ, ਉਹਨੂੰ ਕਾਫੀ ਨਿਆਤ ਮਿਲੂਗੀ ਜੀ। ਸੋ ਮੈਂ ਇਸ ਵਾਸਤੇ ਬਟਾਲੇ ਦੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਵਾਂ ਵੀ ਇਹ ਇੱਕ ਸਾਡੇ ਬਟਾਲੇ ਦੇ ਇਤਿਹਾਸ ਦੇ ਵਿੱਚ ਇੱਕ ਨਵੀਂ ਪਹਿਲ ਕਦਮੀ ਜਿਹੜੀ ਕੀਤੀ ਜਾ ਰਹੀ ਹੈ।
ਕਿੰਨੇ ਸਮੇਂ 'ਚ ਤਿਆਰ ਹੋ ਜੂਗਾ?
ਇਹਦੀ ਸਿਰਫ ਤੇ ਸਿਰਫ 4 ਮਹੀਨੇ ਦਾ ਸਮਾਂ ਲੱਗੇਗਾ। 4 ਮਹੀਨੇ ਦੇ ਸਮੇਂ ਦੇ ਵਿੱਚ ਵਿੱਚ ਆਪਾਂ ਤਿਆਰ ਕਰਕੇ ਇਹਨੂੰ ਫਿਨਿਸ਼ ਕਰਾਂਗੇ।
ਸੋ ਜਿਹੜੀ
ਬੋਲੇ ਸੋ ਨਿਹਾਲ।
ਸੜਕ ਬੈਰਿੰਗ ਕਾਲਜ ਦੇ ਵਿੱਚੋਂ ਕੱਢਣ ਪਿੱਛੇ ਦੀ ਗੱਲ ਕੀਤੀ।
ਦੇਖੋ ਹੱਲੇ ਨਹੀਂ, ਉਹਦੇ ਵੱਲੋਂ ਹੱਲੇ ਕੋਈ ਐਸੀ ਗੱਲਬਾਤ ਨਹੀਂ ਹੈ, ਠੀਕ ਹੈ ਜੀ। ਆਪਾਂ ਪੁਲ ਬਣਾਵਾਂਗੇ ਪਹਿਲਾਂ, ਠੀਕ ਹੈ, ਪੁਲ ਬਣਾ ਕੇ ਉਸ ਤੋਂ ਬਾਅਦ ਜਿਹੜੀ, ਕਿਉਂਕਿ ਇਹ ਜਦੋਂ ਪੁਲ ਬਣ ਗਿਆ ਨਾ, ਸੰਤ ਫਰਾਂਸਿਸ ਦੇ ਬੱਚੇ ਨੇ, ਘੱਟੋ ਘੱਟ ਨਹੀਂ 2-3 ਹਜ਼ਾਰ ਬੱਚਾ ਪੜਦਾ, ਜਿਹੜਾ ਇਧਰੋਂ ਹੀ ਸ਼ਾਰਟਕਟ ਹੋ ਗਿਆ ਤੇ ਆਪੇ ਚੌਂਕਾਂ ਦੇ ਵਿੱਚੋਂ ਰਸ਼ ਘਟ ਗਿਆ, ਹੋਰ ਵੀ ਟ੍ਰੈਫਿਕ ਜਿਹੜੀ ਆ ਉਹਨੂੰ ਵੀ ਜਦੋਂ ਆਹ ਰਸਤਾ ਮਿਲ ਗਿਆ, ਆਪੇ ਨੈਚੁਰਲੀ ਫਰਕ ਪੈ ਗਿਆ।
ਕੱਲ ਕੱਲ ਸੁਖਬੀਰ ਸਿੰਘ ਬਾਦਲ ਕੱਲ ਰੈਲੀ ਕਰਕੇ ਗਏ ਆ, ਕਹਿੰਦੇ ਆਉਣ ਵਾਲੇ 40 ਦਿਨਾਂ 'ਚ ਅਕਾਲੀ ਦਲ ਦੀ ਸੁਨਾਮੀ ਆ ਜਾਏਗੀ, ਤੂਫਾਨ ਆ ਜਾਏਗਾ।
ਅਕਾਲੀ ਦਲ।
ਦੇਖੋ, ਲੋਕਾਂ ਨੇ ਸਮਾਂ ਪਹਿਲਾਂ ਵੀ ਦਿੱਤਾ ਸੀ ਅਕਾਲੀ ਦਲ ਨੂੰ, ਕਾਂਗਰਸ ਵੀ ਰਹੀ ਆ। ਜਿੰਨੀਆਂ ਕਿ ਸੁਨਾਮੀਆਂ ਇਹਨਾਂ ਨੇ ਲਿਆਂਦੀਆਂ ਨੇ ਆਪਣੇ ਸਰਕਾਰ ਦੇ ਟਾਈਮ, ਉਹ ਸਾਰੇ ਲੋਕਾਂ ਨੂੰ ਪਤਾ। ਨਸ਼ੇ ਦੀ ਸੁਨਾਮੀ ਜ਼ਰੂਰ ਆਈ ਆ। ਉਸ ਤੋਂ ਬਾਅਦ ਮੈਂ ਕਹਿ ਸਕਦਾ ਵੀ ਤੁਸੀਂ ਦੇਖਿਆ ਹੀ ਹੈ ਪੰਜਾਬ ਦੇ ਜੋ ਹਾਲਾਤ, ਗੁਰੂ ਸਾਹਿਬ ਦੀ ਬੇਅਦਬੀ, ਠੀਕ ਹੈ। ਸੋ ਕਹਿਣ ਦਾ ਭਾਵ ਸਭ ਇਹਨਾਂ ਦੀ ਦੇਣ ਹੀ, ਪਰ ਆਪਾਂ ਕੰਮ ਕਰ ਰਹੇ ਹਾਂ, ਆਪਾਂ ਕੰਮ ਦੀ ਸੁਨਾਮੀ ਲਿਆਵਾਂਗੇ, ਆਪਾਂ ਇਹ ਕਹਿ ਸਕਦੇ ਹਾਂ। ਸੋ ਮੈਨੂੰ ਮਾਣ ਹੈ ਵੀ ਅੱਜ ਲੋਕ ਕੰਮਾਂ ਨੂੰ ਪਸੰਦ ਕਰਦੇ ਆ, ਚੰਮਾਂ ਨੂੰ ਪਸੰਦ ਨਹੀਂ ਕਰਦੇ।
2027 ਦੀ ਕਹਿੰਦੇ ਸ਼ੁਰੂਆਤ ਕਰ ਰੈਲੀ ਜਿਹੜੀ ਆ 2027 ਦੀਆਂ ਚੋਣਾਂ ਨੂੰ ਲੈ ਕੇ ਕਾਦੀਆਂ ਵਿਖੇ ਕੀਤੀ।
ਦੇਖੋ, ਸ਼ੁਰੂਆਤ ਜਿੱਦਾਂ ਮਰਜ਼ੀ ਕਰਤੀ ਹੋਵੇ ਨਾ ਕਰਤੀ ਹੋਵੇ, ਸ਼ੁਰੂਆਤ ਚੱਲਣ ਦੀ ਜਦੋਂ ਦੇ ਹਾਰ ਗਏ ਨੇ। ਸੋ ਇਹ ਲੋਕਾਂ ਨੇ ਵੇਖਣਾ ਹੁੰਦਾ, ਲੋਕਾਂ ਨੇ ਵੀ ਵੋਟ ਕਿਹਨੂੰ ਪਾਉਣੀ ਹੈ, ਕਿਹੜਾ ਬੰਦਾ ਕੰਮ ਕਰਨ ਵਾਲਾ ਤੇ ਕਿਹੜਾ ਬੰਦਾ ਗੱਲਾਂ ਕਰਨ ਵਾਲਾ, ਕਿਹੜਾ ਬੰਦਾ ਕੰਮ।
ਸੁੱਚਾ ਸਿੰਘ ਲੰਗਾਹ ਨੇ ਕੱਲ ਕਿਹਾ ਕਿ ਆਮ ਆਦਮੀ ਪਾਰਟੀ ਬੁੱਕਲ ਚੋਂ ਨਿਕਲੀ ਹੈ ਤੇ ਬੁੱਕਲ 'ਚ ਵੜ ਜਾਏਗੀ, ਉਹਦੇ ਬਾਰੇ ਕੀ ਕਹਿਣਾ?
ਚਲੋ, ਇਹ ਆਪੋ ਆਪਣੀ ਸੋਚ ਆ, ਠੀਕ ਹੈ ਜੀ।
ਕਾਰਪੋਰੇਸ਼ਨ ਦੀ ਜਿਹੜੀ ਹੈ ਕੋਰਟ ਦਾ ਕੀ
ਜੋ ਉਹਨਾਂ ਨੂੰ ਸਹੀ ਲੱਗਦਾ ਉਹਨਾਂ ਨੇ ਕਹਿਤਾ, ਪਰ ਜੋ ਲੋਕਾਂ ਦੇ ਪ੍ਰਤੀ ਆਪਾਂ ਦੇਖ ਰਹੇ ਹਾਂ ਉਹ ਕਰ।
ਕਾਰਪੋਰੇਸ਼ਨ ਦੀ ਜਿਹੜੀ ਤਰੀਕ ਪਈ ਸੀ, ਉਹਦਾ ਕੀ ਹੋਇਆ ਜੀ?
ਦੇਖੋ, ਕਾਰਪੋਰੇਸ਼ਨ ਦੀ ਤਰੀਕ ਅੱਗੇ ਪਾਈ ਗਈ ਹੈ। ਮੈਨੂੰ ਲੱਗਦਾ ਵੀ ਓਪੋਜੀਸ਼ਨ ਚਾਹੁੰਦੀ ਆ ਵੀ ਐਮਸੀਆਂ ਦੀਆਂ ਇਲੈਕਸ਼ਨਾਂ ਨਾ ਹੋਣ।
18।
ਉਹਦਾ ਰੀਜ਼ਨ ਇਹ ਆ ਵੀ ਜੇ ਹੁੰਦੀਆਂ ਤੇ ਫਿਰ ਝਾੜੂ ਤੇ ਟਿਕਾ ਕੇ ਫਿਰ ਫਿਰਦਾ ਹੀ ਫਿਰਦਾ ਵਾ, ਕਿਉਂਕਿ ਲੋਕਾਂ ਦਾ ਪਿਆਰ, ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ ਵਾਂ, ਪਹਿਲਾਂ ਲੋਕ ਚੰਮ ਨੂੰ ਵੋਟਾਂ ਪਾਉਂਦੇ ਸੀ, ਪਰ ਹੁਣ ਲੋਕ ਕੰਮ ਨੂੰ ਵੋਟਾਂ ਪਾਉਣਗੇ ਜੀ, ਠੀਕ ਹੈ ਜੀ।
ਐਮਐਲਏ ਸਾਹਿਬ, ਬੀਜੇਪੀ ਵੱਲੋਂ ਵੀ ਪੰਜਾਬ ਦੇ ਵਿੱਚ, ਮਾਲਵੇ ਦੇ ਵਿੱਚ ਰੈਲੀਆਂ, ਬੀਜੇਪੀ ਦੀ ਐਂਟਰੀ, ਵੱਡੇ ਲੀਡਰ ਦੀ ਪੰਜਾਬ ਦੇ ਵਿੱਚ ਐਂਟਰੀ ਕਿਵੇਂ ਇਸ
ਹਾਂ, ਨਹੀਂ, ਪੰਜਾਬ ਦੇ ਵਿੱਚ ਐਂਟਰੀ ਤੇ ਬੜੇ ਚਿਰ ਦੀ ਉਹਨਾਂ ਦੀ ਬੀਜੇਪੀ ਦੀ। ਪਹਿਲਾਂ ਅਕਾਲੀ ਦਲ ਬੀਜੇਪੀ ਸੀ, ਉਦੋਂ ਵੀ ਬੀਜੇਪੀ ਦੀਆਂ ਟਿਕਟਾਂ ਵੰਡੀਆਂ ਜਾਂਦੀਆਂ, ਐਂਟਰੀਆਂ ਤੇ ਬੜੇ ਚਿਰ ਦੀਆਂ ਨੇ।
ਨਹੀਂ, ਜਿਹੜੀ ਹੁਣ ਬੀਜੇਪੀ ਇੰਡੀਵਿਜੂਅਲੀ ਮਾਲਵੇ ਦੇ ਵਿੱਚ ਜਿਵੇਂ ਰੈਲੀ ਕਰ ਰਹੀ ਹੈ।
ਬਟ ਕਦੇ ਦੇਖੋ, ਹਰ ਪਾਰਟੀ ਦਾ ਆਪੋ ਆਪਣਾ ਅਧਿਕਾਰ ਆ, ਉਹਨਾਂ ਨੇ ਜ਼ੋਰ ਲਾਉਣਾ ਹੁੰਦਾ, ਲੋਕਾਂ ਤੇ ਡਿਪੈਂਡ ਆ ਵੀ ਉਹ ਫਤਵਾ ਕਿਹਨੂੰ ਦਿੰਦੇ ਨੇ, ਠੀਕ ਹੈ ਜੀ।